ਪੰਜਾਬ ਚ ਇੱਕ ਕਹਾਵਤ ਬੇहद ਮਸ਼ਹੂਰ ਹੈ ਕਿ ਆਈ ਬਸੰਤ ਪਾਲਾ ਉਡੰਤ ਇਹ ਕਹਾਵਤ ਦੱਸਦੀ ਹੈ ਕਿ ਬਸੰਤ ਆਉਣ ਦੇ ਨਾਲ ਪਾਲਾ ਯਾਨੀ ਕਿ ਠੰਡ ਸਮਾਪਤ ਹੋਣ ਲੱਗਦੀ ਹੈ ਤੇ ਮੌਸਮ ਬਦਲਣ ਲੱਗਦਾ ਹੈ ਸਨਾਤਨ ਧਰਮ ਚ ਬਸੰਤ ਪੰਚਮੀ ਦਾ ਤਿਹਾਰ ਬਹੁਤ ਮਹੱਤਵਪੂਰਨ ਤੇ ਸ਼ੂ ਮੰਨਿਆ ਜਾਂਦਾ ਹੈ ਇਹ ਤਿਹਾਰ ਮਾਗ ਮਹੀਨੇ ਦੇ ਸ਼ੁਕਲ ਪੱਖ ਦੀ 5 ਤਰੀਕ ਨੂੰ ਮਨਾਇਆ ਜਾਂਦਾ ਹੈ ਜੋ ਕੁਦਰਤ ਦੇ ਬਦਲਾਅ ਦੇ ਨਾਲ ਨਾਲ ਸਰਦੀਆਂ ਤੇ ਗਰਮੀਆਂ ਵਿਚਕਾਰ ਸੁਹਾਵਣਾ ਮੌਸਮ ਲਿਆਉਂਦਾ ਹੈ ਇਸ ਸਮੇਂ ਖੇਤਾਂ 'ਚ ਸਰੋਂ ਦੀ ਪੀਲੀ ਫਸਲ ਨਾਲ ਟਕੇ ਹੁੰਦੇ ਨੇ ਤੇ ਬਸੰਤ ਪੰਚਮੀ ਵਾਲੇ ਦਿਨ ਮਾ ਸਸਵਤੀ ਦੀ ਪੂਜਾ ਵੀ ਕੀਤੀ ਜਾਂਦੀ ਹੈ ਤੁਹਾਨੂੰ ਇਹ ਵੀ ਦੱਸਦੀ ਆ ਕਿ ਬਸੰਤ ਪੰਚਮੀ ਨੂੰ ਸਾਰੇ ਲੋਕ ਪਤੰਗ ਵੀ ਉਡਾਉਂਦੇ ਨੇ ਤੇ ਆਪਣੀਆਂ ਖੁਸ਼ੀਆਂ ਮਨਾਉਂਦੇ ਨੇ ਮੰਨਿਆ ਜਾਂਦਾ ਹੈ ਕਿ ਬਸੰਤ ਪੰਚਮੀ ਤੇ ਪਤੰਗ ਉਡਾਉਣ ਦੀ ਪਰੰਪਰਾ ਸਦੀਆਂ ਤੋਂ ਚੱਲੀ ਆ ਰਹੀ ਹੈ ਨਵੇਂ ਸੀਜ਼ਨ ਦੀ ਆਮਦ ਤੇ ਲੋਕ ਪਤੰਗ ਉਡਾਉਂਦੇ ਨੇ ਤੇ ਆਪਣੀ ਖੁਸ਼ੀ ਦਾ ਇਜ਼ਹਾਰ ਕਰਦੇ ਨੇ ਪੰਜਾਬ ਅਤੇ ਹਰਿਆਣਾ ਦੇ ਲੋਕ ਬਸੰਤ ਪੰਚਮੀ ਦਿਨ ਖਾਸ ਕਰਕੇ ਪਤੰਗ ਦੇ ਤਿਹਾਰ ਦੇ ਨਾਮ ਨਾਲ ਜਾਣ ਕੇ ਵੀ ਮਨਾਉਂਦੇ ਨੇ ਹਾਲਾਂਕਿ ਅੱਜ ਕੱਲ੍ਹ ਲੋਕ ਰੀਤੀ ਰਵਾਜਾਂ 'ਚ ਮਨੋਰੰਜਨ ਵਜੋਂ ਪਤੰਗ ਉਡਾਉਣ ਲੱਗ ਪਏ ਨੇ ਬਸੰਤ ਪੰਚਮੀ ਤੋਂ ਇਲਾਵਾ ਸੁਤੰਤਰਤਾ ਦਿਵਸ ਅਤੇ ਮਕਰ ਸੰਕ੍ਰਾਂਤੀ ਦੇ ਮੌਕੇ ਤੇ ਵੀ ਪਤੰਗ ਕਈ ਜਗਾਵਾਂ ਤੇ ਉਡਾਏ ਜਾਂਦੇ ਨੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਅੱਜ ਸਾਰੇ ਕੀਤੇ ਸੰਤ ਪੰਛਮੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਤੇ ਇਹ ਤਿਉਹਾਰ ਪੂਰੇ ਦੇਸ਼ 'ਚ ਬਹੁਤ ਹੀ ਧੂਮ ਧਾਮ ਨਾਲ ਲੋਕ ਮਨਾ ਰਹੇ ਨੇ। ਬਸੰਤ ਵਾਲੇ ਦਿਨ ਅਸਮਾਨ ਪਤੰਗਾਂ ਨਾਲ ਭਰਿਆ ਹੁੰਦਾ ਹੈ। Hindu ਮਾਨਤਾ ਦੇ ਮੁਤਾਬਕ ਇਸ ਦਿਨ ਨੂੰ ਵਿਸ਼ੇਸ਼ ਤੌਰ ਤੇ ਗਿਆਨ ਦੀ ਦੇਵੀ ਮਾ ਸਰਸਵਤੀ ਦੇ ਪ੍ਰਗਟ ਹੋਣ ਦਾ ਦਿਨ ਵੀ ਮੰਨਿਆ ਜਾਂਦਾ ਹੈ ਤੇ ਇਹ ਵੀ ਮੰਨਿਆ ਜਾਂਦਾ ਹੈ ਕਿ ਇਸ ਦਿਨ ਮਾ ਸਰਸਵਤੀ ਦੀ ਪੂਜਾ ਕਰਨ ਦੇ ਨਾਲ ਵਿਅਕਤੀ ਉਹਨਾਂ ਦੇ ਆਸ਼ੀਰਵਾਦ ਨਾਲ ਗਿਆਨ ਤੇ ਬੁੱਧੀ ਪ੍ਰਾਪਤ ਕਰਦਾ ਹੈ। ਵਸੰਤ ਪੰਚਮੀ ਦੇ ਦਿਨ ਬ੍ਰਹਮਮੂਰਤ ਦੇ ਦੌਰਾਨ ਸਵੇਰੇ ਉੱਠ ਕੇ ਚੜ੍ਹਦੇ ਸੂਰਜ ਨੂੰ ਅਰਗ ਦੇਣਾ ਵੀ ਕਾਫੀ ਸ਼ੁਭ ਮੰਨਿਆ ਜਾਂਦਾ ਹੈ ਤੇ ਅਰਗਿਆ ਅਰਪਣ ਕਰਨ ਤੋਂ ਬਾਅਦ ਮਾਂ ਸਰਸਵਤੀ ਦੀ ਪੀਲੇ ਕੱਪੜੇ ਪਹਿਨ ਕੇ ਵਿਧੀ ਵਿਵਹਾਰ ਨਾਲ ਪੂਜਾ ਕਰਨ ਨੂੰ ਵੀ ਲੋਕ ਸ਼ੁਭ ਮੰਨਦੇ ਨੇ ਇਸ ਪੂਜਾ 'ਚ ਦੇਵੀ ਸਰਸਵਤੀ ਨੂੰ ਪੀਲੇ ਰੰਗ ਦੇ ਕੱਪੜੇ ਭੋਜਨ ਅਤੇ ਫੁੱਲ ਚੜ੍ਹਾਉਣ ਨੂੰ ਸ਼ੁਭ ਮੰਨਿਆ ਜਾਂਦਾ ਹੈ ਤਾਂ ਤੁਹਾਨੂੰ ਸਭ ਨੂੰ ਵਸੰਤ ਪੰਚਮੀ ਦੀਆਂ ਲੱਖ ਲੱਖ ਵਧਾਈਆਂ